ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ, ਜੀ ਆਇਆਂ। ਆਸ ਕਰਦੇ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਹੋਵੋਗੇ। ਦੋਸਤੋ, ਅੱਜ ਆਪਾਂ ਖੜੇ ਹਾਂ ਪਿੰਡ ਕੋਟੜਾ ਕਲਾਂ, ਜ਼ਿਲ੍ਹਾ ਮਾਨਸਾ ਦੇ ਮੇਲੇ ਤੇ, ਜੋ ਨੀਲੀ ਰਾਵੀ ਦੇ ਵਿੱਚ ਇੱਕ ਝੋਟਾ ਆਇਆ ਪਹਿਲੇ ਨੰਬਰ ਤੇ। ਆਪਾਂ ਤੁਹਾਨੂੰ ਬਾਈ ਨਾਲ ਗੱਲਬਾਤ ਵੀ ਕਰਾਵਾਂਗੇ ਤੇ ਆਪਾਂ ਤੁਹਾਨੂੰ ਝੋਟਾ ਦਿਖਾਈਏ ਨਾ, ਬਹੁਤ ਹੀ ਜ਼ਿਆਦਾ ਸ਼ਾਨਦਾਰ ਕੁਆਲਿਟੀ ਦੇ ਵਿੱਚ ਹੈ। ਬਾਕੀ ਤੁਸੀਂ ਮਿਹਨਤ ਦੇਖੋ ਬਾਈ ਦੀ ਯਾਰ, ਹਨਾ। ਬਾਕੀ ਵੀਰ ਦੀ ਤੁਸੀਂ ਮਿਹਨਤ ਦੇਖੋ, ਚੈੱਕ ਕਰੋ। ਤੇ ਬਾਕੀ ਨਿੱਕੀ ਨਿੱਕੀ ਗੋਡੀ ਦਾ,
ਮੇਰੇ ਵਰਗਾ ਦਾ ਪਾਣੀ ਦਾ ਡੱਬਾ ਮਾਰਦੇ ਕੱਪੜਾ ਨਾਲ।
ਛੋਟੀ ਛੋਟੀ ਗੋਡੀ ਤੇ ਢਿੱਲਾ ਢਿੱਲਾ ਦੇਖੋ ਤੁਸੀਂ ਹਨਾ, ਖੜਾ ਦੇਖੋ।
ਆ ਹੁੰਦੀ ਆ ਸੰਭਾਲ। ਐਂ ਲੱਗਦੇ ਨੇ ਮਿਹਨਤ
ਬਾਈ ਦੀ ਮਿਹਨਤ ਬਹੁਤ ਆ ਯਾਰ। ਬਾਈ ਮਾੜਾ ਜਿਹਾ ਵੀ ਲਿਬਣ ਨਹੀਂ ਦਿੰਦਾ ਹਨਾ, ਨਾਲ ਦੀ ਨਾਲ ਕੱਪੜੇ ਦੇ ਨਾਲ ਸਾਫ਼ ਕਰਦਾ। ਪਹਿਲੇ ਨੰਬਰ ਤੇ ਆਇਆ ਦੋਸਤੋ ਇਹ। ਭਾਬੀ ਦਾ ਐਡਰੈਸ ਲੈਂਦੇ ਹਾਂ ਸਾਰਾ, ਬਾਕੀ ਬਾਈ ਦਾ ਫੋਨ ਨੰਬਰ। ਹਾਂ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਹੋ?
ਬਹੁਤ ਵਧੀਆ ਜੀ, ਕਿਰਪਾ।
ਹਾਂ ਬਾਈ, ਸਭ ਤੋਂ ਪਹਿਲਾਂ ਤਾਂ ਆਪਣਾ ਐਡਰੈਸ ਦਿਓ ਤੁਸੀਂ।
ਬਾਈ ਜੀ, ਪਿੰਡ ਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ ਜੀ।
ਪਿੰਡ ਰਾਈਆਂ ਵਾਲਾ, ਜ਼ਿਲ੍ਹਾ ਫਰੀਦਕੋਟ। ਤੇ ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਪਚੱਤਰ ਦੋ ਸੌ ਉਨਾਨਵੇਂ ਜ਼ੀਰੋ ਇਕਾਨਵੇਂ ਤੇਈ।
ਪਚੱਤਰ ਦੋ ਸੌ ਉਨਾਨਵੇਂ ਜ਼ੀਰੋ ਇਕਾਨਵੇਂ ਤੇਈ।
ਜ਼ੀਰੋ ਇਕਾਨਵੇਂ ਤੇਈ।
ਤੇ ਆਪਣਾ ਝੋਟਾ ਕਿੰਨੇ ਨੰਬਰ ਤੇ ਆਇਆ ਜੀ ਇਹ?
ਪਹਿਲੇ ਨੰਬਰ ਤੇ।
ਦੋਸਤੋ, ਵੀਰਾਂ ਦਾ ਝੋਟਾ ਪਹਿਲੇ ਨੰਬਰ ਤੇ ਆਇਆ। ਬਾਕੀ ਫਿਰ ਤੁਹਾਨੂੰ ਪਹਿਲਾਂ ਦਿਖਾਤਾ ਹਨਾ, ਬਾਈ ਨਾਲ ਤੁਹਾਡੀ ਗੱਲਬਾਤ ਵੀ ਕਰਾਤੀ। ਤੇ ਬਹੁਤ ਹੀ ਜ਼ਿਆਦਾ ਚੰਗੀ ਕੁਆਲਿਟੀ ਦਾ ਸ਼ਾਨਦਾਰ ਬਰੀਡਰ ਹੈ ਇਹ। ਤੇ ਬਾਕੀ ਢਿੱਲਾ ਢੁੱਲਾ ਬਹੁਤ ਜ਼ਿਆਦਾ ਨੇ। ਤੇ ਜੇ ਕੋਈ ਭਰਾ ਅ, ਬਾਈ ਆਪਣੇ ਦੇ ਸੀਮਨ ਤੁਸੀਂ ਬਣਾਏ ਹੋਏ ਨੇ?
ਸੀਮਨ ਤਿਆਰ ਆ ਬਾਈ ਜੀ।
ਅੱਛਾ, ਤੇ ਕਿੰਨੇ ਦਾ ਸੀਮਨ ਹੈ ਜੀ ਇੱਕ ਇਹ?
ਬਾਈ ਤਿੰਨ ਸੌ ਰੁਪਏ ਦੀ ਡੋਜ਼ ਹੈ ਜੀ।
ਤਿੰਨ ਸੌ ਰੁਪਏ ਦਾ। ਤੇ ਸੀਮਨ ਬਾਈਆਂ ਨੇ ਇਹਨਾਂ ਦੇ ਬਣਾ ਰੱਖੇ ਨੇ ਤੇ ਤਿੰਨ ਸੌ ਰੁਪਏ ਦਾ ਬਾਈ ਦੱਸ ਰਹੇ ਨਾ। ਜੇ ਕੋਈ ਭਰਾ ਸੀਮਨ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਬਾਈਆਂ ਨਾਲ ਸੰਪਰਕ ਕਰ ਲਿਓ। ਮੋਬਾਈਲ ਨੰਬਰ ਤੁਹਾਨੂੰ ਬਾਈਆਂ ਦਾ ਇਹਦੇ ਵਿੱਚ ਮੰਨ ਕੇ ਦੇਤਾ। ਤੇ ਕੋਟੜੇ ਮੇਲੇ ਦਾ ਇਹ ਜੇਤੂ ਹੈ, ਬਹੁਤ ਹੀ ਜ਼ਿਆਦਾ ਸ਼ਾਨਦਾਰ ਚੰਗੀ ਬਲੱਡ ਲਾਈਨ ਦਾ।